ਦੀ ਵੇ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਵਦਾ ਈ। ਹਾਂ, ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਵਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜੂ ਦਾ ਰੋਗ ਗਵਾਵਦਾ ਈ। ਭਲਾ ਦੱਸ ਖਾਂ ਚਿਰੀ ਵਿਛਣਿਆਂ ਨੂੰ, ਹਾਂ, ਕਦੋਂ ਰੱਬ ਸੱਚਾ ਘਰ ਲਿਆਵਦਾ ਈ। ਸਾਰਿਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਮੈਂ ਦੋ ਲਾਈਨਾਂ ਜਿਹੜੀਆਂ ਆਪਣੇ ਜਿਹੜੇ ਲੋਕ ਸਾਡੇ ਤੋਂ ਵਿਛੜ ਗਏ ਹੈ, ਜਿਵੇਂ ਰਾਜਵੀਰ ਹੈ, ਚਰਨਜੀਤ ਗੁੱਜਰ ਸਾਹਿਬ ਹੈ, ਹੈ ਨਾ, ਭੱਲਾ ਸਾਹਿਬ ਨੇ, ਫਿਰ ਅ, ਸ਼ਾਹ ਕੋਟੀ ਜੀ, ਉਹਨਾਂ ਵਾਸਤੇ ਦੋ ਲਾਈਨਾਂ ਇਹਦੇ ਵਿੱਚੋਂ ਹੀ। ਭਲਾ ਮੋਏ ਤੇ ਵਿਛੜੇ ਕੌਣ ਮੇਲੇ, ਐਵੇਂ ਜੂੜਾ ਲੋਕ ਵਲਾਮਦਾ ਈ। ਦੁੱਖਾਂ ਵਾਲਿਆਂ ਨੂੰ ਗੱਲਾਂ ਸੁੱਖ ਦੀਆਂ, ਹਾਂ, ਕਿੱਸੇ ਜੋੜ ਜਹਾਨ ਸੁਣਾਉਂਦਾ। Thank you so thank you so much. Happy Lohri ਜੀ।